ਉਹ ਪਿੰਡ ਟੌਹੜਾ ਦੀ ਅਨਾਜ ਮੰਡੀ ਦੇ ਵਿੱਚ, ਟੌਹੜੇ ਪਿੰਡ ਦੇ ਵਿੱਚ ਜਿਹੜਾ ਟੌਹੜਾ ਸਾਹਿਬ ਦੀ ਪਹਿਲੀ ਜਨਮ ਸ਼ਤਾਬਦੀ ਤੇ ਇਕੱਠ ਆ, ਇਹ ਜਿੱਥੇ ਪੰਥਕ ਸ਼ਕਤੀ ਦਾ ਪ੍ਰਦਰਸ਼ਨ ਆ, ਉੱਥੇ ਪੰਥਕ ਏਕਤਾ ਲਈ ਵੀ ਰਾਹ ਪੱਧਰਾ ਕਰੇਗਾ, ਕਿਉਂਕਿ ਜਿੰਨੇ ਪੰਥ ਪ੍ਰਸਤ ਨੇ, ਪੰਥਕ ਧਿਰਾਂ ਨੇ, ਪੰਥ ਦੀ ਚੜ੍ਹਦੀ ਕਲਾ ਲੋਚਣ ਵਾਲੇ ਲੋਕ ਨੇ, ਉਹ ਅੱਜ ਟੌਹੜਾ ਦੀ ਅਨਾਜ ਮੰਡੀ ਵਿੱਚ ਇਕੱਠੇ ਹੋਏ ਨੇ ਔਰ ਮਹਿਸੂਸ ਕਰਦੇ ਨੇ ਕਿ ਟੌਹੜਾ ਸਾਹਿਬ ਦਾ ਜਿਹੜਾ ਜਨਮ ਸਥਾਨ ਆ, ਜਨਮ ਭੋਏ ਆ, ਉੱਥੇ ਹੀ ਸੌ ਸਮਾਂ ਜਨਮ ਦਿਨ ਉਹਨਾਂ ਦਾ ਮਨਾਇਆ ਜਾਵੇ। ਪਰ ਅਫਸੋਸ ਆ ਕਿ ਕੁਝ ਲੋਕ ਇਹਨੂੰ ਤਾਰਪੀਡੋ ਕਰਨ ਲਈ ਰਸਤੇ ਦੇ ਵਿੱਚ ਹੀ ਹੋਰ ਮਨਾਉਣ ਦਾ ਪ੍ਰੋਗਰਾਮ ਉਲੀਕ ਕੇ ਖੜ੍ਹ ਗਏ, ਜਿਹਦੇ ਨਾਲ ਗਲਤ ਮੈਸੇਜ ਆ ਰਿਹਾ। ਟੌਹੜਾ ਸਾਹਿਬ ਨੇ ਹਮੇਸ਼ਾ ਪੰਥ ਨੂੰ ਜੋੜਨ ਦੀ ਗੱਲ ਕੀਤੀ ਹੈ, ਪੰਥ ਨੂੰ ਤੋੜਨ ਦੀ ਗੱਲ ਨਹੀਂ ਕੀਤੀ। ਜਿਹੜੇ ਲੋਕ ਟੌਹੜਾ ਸਾਹਿਬ ਦੀ ਸੋਚ ਤੋਂ ਉਲਟ ਜਾਣਗੇ, ਮੈਂ ਸਮਝਦਾ ਉਹਨਾਂ ਦੀ ਆਤਮਾ ਨੂੰ ਤੜਫਾਉਣਗੇ। ਸੋ ਅੱਜ ਬਣਦਾ ਤਾਂ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਉਹ ਇੱਥੇ ਸਾਂਝੇ ਇਸ ਪ੍ਰੋਗਰਾਮ ਦੀ ਅਗਵਾਈ ਕਰਦੇ, ਬਲਕਿ ਪਿੰਡ ਪਰਿਵਾਰ ਵਾਲਿਆਂ ਨੇ, ਨਗਰ ਵਾਲਿਆਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਜਿਹੜਾ ਫੈਸਲਾ ਕੀਤਾ ਕਿ ਪਿੰਡ ਟੌਹੜੇ ਦੀ ਅਨਾਜ ਮੰਡੀ ਦੇ ਵਿੱਚ ਹੀ ਸਮਾਗਮ ਰੱਖਿਆ ਜਾਵੇ, ਉਹਨਾਂ ਦੇ ਜਨਮ ਥਾਂ 'ਤੇ ਹੀ ਪ੍ਰੋਗਰਾਮ ਰੱਖਿਆ ਜਾਵੇ, ਤਾਂ ਉਹਨੂੰ ਤਾਰਪੀਡੋ ਨਹੀਂ ਸੀ ਕਰਨਾ ਬਣਦਾ ਜਿਹੜਾ ਕਰਿਆ ਗਿਆ, ਜਿਹੜਾ ਦੁੱਖ ਆ ਸਾਨੂੰ ਇਸ ਗੱਲ ਦਾ। ਪਰ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਕਿ ਜਿੰਨੀਆਂ ਪੰਥ ਨੂੰ ਚੁਣੌਤੀਆਂ ਨੇ, ਪੰਜਾਬ ਨੂੰ ਚੁਣੌਤੀਆਂ ਨੇ, ਉਹਨਾਂ ਦਾ ਟਾਕਰਾ ਕਰਨ ਲਈ ਅਸੀਂ ਮਤਲਬ ਇਕਜੁੱਟ ਹੋਈਏ, ਇੱਕ ਮੁੱਠ ਹੋਈਏ, ਇੱਕ ਸੁਰ ਹੋਈਏ, ਕਿਉਂਕਿ ਅੱਜ ਪੰਜਾਬ ਰੁਲਦਾ ਪਿਆ। ਉਹ ਪੰਜਾਬ ਦੇ ਕਿਸਾਨਾਂ ਦੀ ਝੋਨਾ ਜਿਹੜਾ ਹੈ ਮੰਡੀਆਂ ਵਿੱਚ ਆਉਣ ਨੂੰ ਤਿਆਰ ਪਿਆ, ਪਰ ਇੱਕ ਬੋਰੀ ਝੋਨੇ ਚਾਵਲ ਦੀ ਗਡਾਊਨਾਂ ਵਿੱਚ ਲਾਉਣ ਲਈ ਜਗ੍ਹਾ ਹੈ ਨਹੀਂ। ਆੜ੍ਹਤੀ ਤੜਫ ਰਹੇ ਨੇ, ਸ਼ੈਲਰ ਮਾਲਕ ਤੜਫ ਰਹੇ ਨੇ, ਕਿਸਾਨ ਪਰੇਸ਼ਾਨ ਆ ਅਤੇ ਸਰਕਾਰ ਨੂੰ ਕੋਈ ਫਿਕਰ ਹੈ ਨਹੀਂ। ਪੰਜਾਬ ਦਾ ਕਰੋੜਾਂ ਰੁਪਈਆ ਆਰ ਡੀ ਐਫ ਦਾ ਰੱਖੇ ਬੈਠੇ ਆ, ਦੁਆਨੀ ਇਹ ਲਿਆ ਨਹੀਂ ਸਕੇ। ਕੋਈ ਵਜ਼ੀਰ, ਕੋਈ ਮੁੱਖ ਮੰਤਰੀ, ਕੋਈ ਕਿਸੇ ਤਰ੍ਹਾਂ ਦੇ ਅਧਿਕਾਰੀ ਵੱਲੋਂ ਕੋਈ ਯਤਨ ਹੀ ਨਹੀਂ ਹੋਇਆ ਦਿੱਲੀ ਜਾ ਕੇ ਪੈਸਾ ਲਿਆਉਣ ਦਾ। ਸਾਡੀਆਂ ਸਿਹਤ ਸੇਵਾਵਾਂ, ਸਾਡੀਆਂ ਵਿੱਦਿਅਕ ਸੰਸਥਾਵਾਂ ਸਾਰੀਆਂ ਤਹਿਸ ਨਹਿਸ ਹੋਈਆਂ। ਪੰਜਾਬ ਦਾ ਆਰਥਿਕ ਢਾਂਚਾ ਜਾਣੀ ਬਿਲਕੁਲ ਤਬਾਹ ਹੋਇਆ ਖੜ੍ਹਾ ਔਰ ਕਲੈਪਸ ਹੋਣ ਦੇ ਕਿਨਾਰੇ ਖੜ੍ਹਾ। ਪੰਜਾਬ ਦੀ ਕਾਨੂੰਨੀ ਵਿਵਸਥਾ ਬਹੁਤ ਮਾੜੀ ਹੋਈ ਖੜ੍ਹੀ ਆ। ਸੋ ਇਹ ਸਾਰੀਆਂ ਚੁਣੌਤੀਆਂ ਨੂੰ ਇਕੱਠੇ ਹੋ ਕੇ ਹੀ ਨਜਿੱਠਿਆ ਜਾ ਸਕਦਾ। ਔਰ ਦੂਜੇ ਪਾਸੇ ਪੰਥਕ ਸੰਸਥਾਵਾਂ ਜਿਹੜੀਆਂ ਖੇਰੂ ਖੇਰੂ ਹੋ ਗਈਆਂ, ਪੰਥਕ ਸੋਚ 'ਤੇ ਕਈ ਕਿਸਮ ਦੇ ਪ੍ਰਸ਼ਨ ਚਿੰਨ੍ਹ ਖੜ੍ਹੇ ਕੀਤੇ ਜਾ ਰਹੇ ਨੇ ਪੰਥ ਵਿਰੋਧੀ ਤਾਕਤਾਂ ਵੱਲੋਂ। ਸੋ ਸਾਰੀਆਂ ਗੱਲਾਂ ਤੋਂ ਇਹ ਸਾਬਤ ਹੁੰਦਾ ਕਿ ਅੱਜ ਲੋੜ ਆ ਪੰਥਕ ਸ਼ਕਤੀ ਦਾ ਪ੍ਰਦਰਸ਼ਨ ਕਰਨ ਦੀ, ਪੰਥਕ ਸ਼ਕਤੀ ਨੂੰ ਇਕਮੁੱਠ ਕਰਨ ਦੀ। ਟੌਹੜਾ ਸਾਹਿਬ ਦੇ ਜਿਹੜੇ ਪਹਿਲੀ ਸ਼ਤਾਬਦੀ ਦੇ ਸਮਾਗਮ ਆ, ਇਹਦੇ ਲਈ ਰਾਹ ਪੱਧਰਾ ਕਰਨਗੇ। ਔਰ ਅਸੀਂ ਅਪੀਲ ਵੀ ਕਰਦੇ ਹਾਂ ਸਾਰੀਆਂ ਪੰਥਕ ਧਿਰਾਂ ਨੂੰ, ਪੰਥ ਦਰਦੀਆਂ ਨੂੰ, ਪੰਥ ਹਿਤੈਸ਼ੀਆਂ ਨੂੰ ਕਿ ਇੱਕ ਥਾਂ 'ਤੇ ਇਕੱਠੇ ਹੋਣ। ਔਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਜਿਹੜਾ ਇਹ ਖਲਾਅ ਪੈਦਾ ਹੋਇਆ, ਜਿਹੜਾ ਅੱਜ ਸਮੁੱਚਾ ਪੰਥ, ਪੰਥ ਪ੍ਰਸਤ ਲੋਕ ਉਹਨਾਂ ਵੱਲ ਉਡੀਕ ਕਰ ਰਹੇ ਨੇ ਕਿ ਖਲਾਅ ਨੂੰ ਪੂਰਾ ਕਰਨ ਲਈ ਜ਼ਰੂਰ ਉਹ ਇੱਕ ਇਤਿਹਾਸਕ ਰੋਲ ਨਿਭਾਉਣ, ਜਿਹੜਾ ਉੱਨੀ ਸੌ ਵੀਹ ਵਿੱਚ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਵਿੱਚ ਸ੍ਰੀ ਅਕਾਲ ਤਖਤ ਸਾਹਿਬ 'ਤੇ ਸਥਾਪਨਾ ਕਰਕੇ ਬਣਾਇਆ। ਸਾਡਾ ਤਾਂ ਯਤਨ ਹੈ ਅਕਾਲੀ ਦਲ ਨੂੰ ਤਕੜਾ ਕਰਨ ਦਾ, ਸਾਡਾ ਤਾਂ ਯਤਨ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ, ਸਾਡਾ ਤਾਂ ਯਤਨ ਹੈ ਕਿ ਅਕਾਲੀ ਦਲ ਤਾਕਤਵਰ ਹੋ ਕੇ ਇੱਕ ਸ਼ਕਤੀਸ਼ਾਲੀ ਰੂਪ ਦੇ ਵਿੱਚ ਸਾਹਮਣੇ ਆਵੇ। ਮੈਂ ਸਮਝਦਾ ਕਿ ਜੇ ਇਹਨੂੰ ਇਸ ਤਰ੍ਹਾਂ ਜਿਵੇਂ ਅੱਜ ਇਹ ਸਮਾਗਮ ਦੋ ਰੱਖੇ ਆ, ਇਹਦੇ ਨਾਲ ਮੈਂ ਸਮਝਦਾ ਨੁਕਸਾਨ ਹੋਇਆ ਕਿਤੇ ਨਾ ਕਿਤੇ।
ਤੁਸੀਂ ਸੱਦਾ ਪੱਤਰ ਦਿੱਤਾ ਉਹਨਾਂ ਨੂੰ?
ਅਸੀਂ ਬੜਾ ਖੁੱਲ੍ਹਾ ਸੱਦਾ ਦਿੱਤਾ, ਅਸੀਂ ਅਪੀਲ ਵੀ ਕੀਤੀ ਆ, ਅਸੀਂ ਮਤਲਬ ਚਿੱਠੀਆਂ ਵੀ ਭੇਜੀਆਂ ਨੇ, ਮਤਲਬ ਪਰਿਵਾਰ ਵੱਲੋਂ ਵੀ ਭੇਜਿਆ, ਪਿੰਡ ਵੱਲੋਂ ਵੀ ਭੇਜਿਆ ਗਿਆ।
ਪ੍ਰੋਫੈਸਰ ਸਾਹਿਬ, ਤੁਸੀਂ ਜਦੋਂ ਸ- ਡੇਰਾ ਸਾਹਿਬ ਨੂੰ ਮਾਫੀ ਦਿੱਤੀ ਸੀ, ਉਸ ਟਾਈਮ ਵਿਰੋਧ ਕਿਉਂ ਨਹੀਂ ਕੀਤਾ? ਮੀਡੀਆ 'ਚ ਕਿਉਂ ਨਹੀਂ ਆਏ? ਜਦੋਂ ਹੁਣ ਜਿਹੜਾ ਵਿਰੋਧ ਹੋਇਆ, ਕਹਿੰਦੇ ਨਿੱਜੀ ਹਿੱ- ਹਿੱਤਾਂ ਕਰਕੇ ਕਰ ਰਹੇ ਹੋ।
ਦੇਖੋ ਦੇਖੋ ਨਿੱਜੀ ਹਿੱਤਾਂ ਦਾ ਸਾਡਾ ਨਿੱਜੀ ਹਿੱਤ ਕੀ ਆ? ਅਸੀਂ ਤਾਂ ਸਗੋਂ ਅਸੀਂ ਤਾਂ ਬਲਕਿ ਕਹਿੰਦੇ ਹਾਂ ਵੀ ਜੇ ਨੁਕਸਾਨ ਹੋਇਆ, ਜਿਹੜੀ ਗੱਲ ਅਸੀਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਮੰਨ ਕੇ ਆਏ ਹਾਂ, ਉਹੀ ਗੱਲ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬਾਅਦ ਦੇ ਵਿੱਚ ਅਕਾਲ ਤਖਤ ਸਾਹਿਬ 'ਤੇ ਖੜ੍ਹ ਕੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਕਹੀ ਆ। ਤਾਂ ਜੇ ਅਸੀਂ ਗਲਤ ਹੁੰਦੇ ਤਾਂ ਜਥੇਦਾਰ ਸਾਹਿਬਾਨ ਸਾਡੀ ਉਸ ਗੱਲ ਨੂੰ ਕਿਉਂ ਪ੍ਰਵਾਨ ਕਰਦੇ?
ਤੁਸੀਂ ਵੀ ਗਲਤੀ ਮੰਨਦੇ ਹੋ ਡੇਰਾ ਸਾਹਿਬ ਨੂੰ ਮਾਫੀ ਦੇਣ ਦੇ ਵਿੱਚ, ਜਿਸ ਤਰ੍ਹਾਂ ਕਮੇਟੀ ਦਿੱਤੀ?
ਕੁਦਰਤੀ ਤੌਰ 'ਤੇ ਅਸੀਂ ਤਾਂ ਉਦੋਂ ਸਾਰੇ ਪੰਥ ਨੇ ਗਲਤੀ ਮੰਨੀ ਸੀ, ਤਾਂ ਹੀ ਤਾਂ ਵਾਪਸ ਲਈ ਸੀ ਉਹਦੀ ਮਾਫੀ ਜਥੇਦਾਰ ਸਾਹਿਬ ਨੇ।
ਕੀ ਲੱਗਦਾ ਕਿਸੇ ਤਰ੍ਹਾਂ ਵੀ ਇੱਕ ਧੜਾ ਹੋ ਸਕਦਾ ਗਾ?
ਦੇਖੋ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ, ਸਿੰਘ ਸਾਹਿਬਾਨਾਂ ਨੂੰ ਹੁਣ ਇਤਿਹਾਸਕ ਰੋਲ ਨਿਭਾਉਣਾ ਪਏਗਾ ਪੰਥਕ ਏਕਤਾ ਲਈ।
ਦੇਖੋ ਜੀ, ਅੱਜ ਬੜੀ ਖੁਸ਼ੀ ਹੈ ਕਿ ਸ਼ਤਾਬਦੀ ਜਿਹੜੀ ਹੈ ਮਾਨਯੋਗ ਜਥੇਦਾਰ ਟੌਹੜਾ ਸਾਹਿਬ ਦੀ ਮਨਾਈ ਜਾ ਰਹੀ ਹੈ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਕਿਉਂਕਿ ਜਿਹੜਾ ਪਿੱਛੇ ਵਿਰਸਾ ਹੁੰਦਾ ਨਾ ਜੀ, ਉਹ ਆਪਣੇ ਬਜ਼ੁਰਗਾਂ ਨੂੰ ਯਾਦ ਕਰਕੇ ਉਹਨਾਂ ਦੀਆਂ ਪ੍ਰੇਰਨਾਵਾਂ ਲੈਂਦਾ। ਜਥੇਦਾਰ ਟੌਹੜਾ ਸਿੰਘ ਟੌਹੜਾ ਸਾਹਿਬ ਇੱਕ ਕੇਵਲ ਮਨੁੱਖ ਨਹੀਂ ਸੀ, ਉਹ ਇੱਕ ਐਸੀ ਸ਼ਖਸੀਅਤ ਸੀ ਜਿਹਨੇ ਅਕਾਲ ਪੁਰਖ ਦੀ ਫੌਜ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਉਹ ਕਹਿੰਦੇ ਸੀ, ਅਕਾਲੀ ਉਹ ਹੈ ਜਿਹੜਾ ਅਕਾਲ ਪੁਰਖ ਨਾਲ ਜੁੜਿਆ ਰਹੇ। ਦ੍ਰਿੜ ਇਰਾਦੇ ਵਾਲੇ ਤੇ ਗੁਰਮਤਿ ਦੇ ਧਾਰਨੀ, ਸਿੱਖ ਰਹਿਤ ਮਰਿਆਦਾ ਨੂੰ ਘਰ ਘਰ ਵਿੱਚ ਪਹੁੰਚਾਉਣ ਵਾਲੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸਤਾਈ ਸਾਲ ਉਸ ਮਹਾਨ ਸੰਸਥਾ ਦੀ ਸੇਵਾ ਕੀਤੀ ਹੈ ਜਿਹੜੀ ਸੰਸਥਾ ਦੁਨੀਆ ਵਿੱਚ ਇੱਕੋ ਹੀ ਹੈ, ਜਿਹਨੂੰ ਸਿੱਖ ਪਾਰਲੀਮੈਂਟ ਕਹਿੰਦੇ ਆ। ਤੇ ਇਹ ਸਾਡੇ ਵਾਸਤੇ ਬਹੁਤ ਵੱਡਾ ਮਾਣ ਹੈ ਕਿ ਇਹੋ ਜਿਹੀ ਸ਼ਖਸੀਅਤ ਦਾ ਅਸੀਂ ਕੋਲੋਂ ਉਹਦੇ ਜੀਵਨ ਦੀ ਪ੍ਰੇਰਨਾ ਲੈਣ ਵਾਸਤੇ ਅੱਜ ਇਕੱਠੇ ਹੋਏ ਹਾਂ। ਤੇ ਜਿਹੜੀ ਉਹਦੀ ਕੁਰਬਾਨੀ ਹੈ ਕਿ ਉਹਨਾਂ ਨੇ ਹਮੇਸ਼ਾ ਹੀ ਬਹੁਤ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕੀਤਾ, ਜੇਲ੍ਹਾਂ 'ਚ ਵੀ ਗਏ ਪੰਥ ਦੀ ਖਾਤਰ, ਪੰਥ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਦੇਖਣ ਵਾਲੀ ਉਹ ਸ਼ਖਸੀਅਤ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਉਹਨਾਂ ਨੇ ਜਿੱਥੇ ਬੜੇ ਵੱਡੇ ਕਾਰਜ ਕੀਤੇ ਸਕੂਲਾਂ ਦੇ, ਕਾਲਜਾਂ ਦੇ, ਐਜੂਕੇਸ਼ਨਲ, ਉੱਥੇ ਉਹਨਾਂ ਦੀ ਰਾਜਨੀਤਿਕ ਤੌਰ 'ਤੇ ਬੜੀ ਦੂਰਅੰਦੇਸ਼ੀ ਸੀ। ਛੇ ਵਾਰ ਰਾਜ ਸਭਾ ਦਾ ਮੈਂਬਰ ਰਹਿਣਾ, ਸਤਾਈ ਸਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿਣਾ ਤੇ ਫਿਰ ਮੈਂਬਰ ਪਾਰਲੀਮੈਂਟ ਬਣਨਾ, ਮੇਰਾ ਖਿਆਲ ਉਹਦੀ ਇੱਕ ਧਾਕ ਸੀਗੀ ਦੁਨੀਆ ਦੇ ਵਿੱਚ ਕਿ ਉਹਨੇ ਇਸ ਸੰਸਥਾ ਨੂੰ ਦੁਨੀਆ 'ਚ ਉਹਦਾ ਨਾਂ ਬਣਾਤਾ। ਸੋ ਮੈਂ ਸਮਝਦੀ ਅੱਜ ਲੋੜ ਹੈ ਉਸ ਯੁੱਗ ਪੁਰਖ ਦੀ ਜਿਹਨੇ ਬਹੁਤ ਵੱਡੀ ਘਾਲਣਾ ਕੀਤੀ ਸੀ। ਇਹੋ ਜਿਹੀਆਂ ਪ੍ਰੇਰਨਾਵਾਂ ਅਸੀਂ ਲੈ ਕੇ ਚੱਲਾਂਗੇ ਤੇ ਅੱਜ ਦੀ ਜਿਹੜੀ ਰਾਜਨੀਤੀ ਹੈ, ਅੱਜ ਦੀ ਜਿਹੜੀ ਪੰਥਕ ਸੋਚ ਹੈ, ਉਹਨੂੰ ਇਸ ਗੱਲ ਵਾਸਤੇ ਦ੍ਰਿੜਤਾ ਨਾਲ ਤੁਰਨਾ ਚਾਹੀਦਾ ਕਿ ਅਸੀਂ ਵੀ ਉਹਨਾਂ ਵਾਂਗ ਹਮੇਸ਼ਾ ਆਪਣੇ ਜੀਵਨ ਨੂੰ ਉਹਦੀ ਪ੍ਰੇਰਨਾ ਵਿੱਚ ਲੈ ਕੇ ਚੱਲੀਏ।
ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਵੱਖ ਕਿਉਂ ਮਨਾ ਰਹੇ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਸਾਰੀ ਇਕੱਠੀ ਅਸੀਂ ਬਣਾ ਰਹੇ ਹਾਂ, ਪਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸਮਝ ਨਹੀਂ ਆਈ ਵੀ ਜੇ ਉਹ ਸਮਝਦੇ ਸੀ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਸਤਾਈ ਸਾਲ ਜਿਹੜੇ ਰਹੇ ਹੈ ਤੇ ਉਹਦੇ ਪਿੰਡ ਵਿੱਚ ਆ ਕੇ ਸਾਨੂੰ ਸਤਿਕਾਰ ਦੇਣਾ ਚਾਹੀਦਾ ਸੀਗਾ।
ਹੂੰ
ਉਹ ਆਪਣੇ ਵੱਲੋਂ ਦੂਖ ਨਿਵਾਰਨ ਗੁਰਦੁਆਰਾ ਸਾਹਿਬ 'ਚ ਜੇ ਮਨਾ ਰਹੇ ਹੈ, ਕੇਵਲ ਮੁਲਾਜ਼ਮਾਂ ਨੂੰ ਇਕੱਠੇ ਕਰਕੇ, ਕੇਵਲ ਸਕੂਲਾਂ ਕਾਲਜਾਂ ਦੇ ਸਟਾਫ ਲਿਆ ਕੇ ਉਹਨਾਂ ਨੂੰ ਇਕੱਠੇ ਕਰਕੇ ਕਰ ਰਹੇ ਹੈ, ਪਰ ਨਹੀਂ ਸੀ ਕਰਨਾ ਚਾਹੀਦਾ। ਅਸੀਂ ਸਭ ਨੂੰ ਸੱਦਾ ਦਿੱਤਾ, ਸਭ ਨੂੰ ਕਿਹਾ ਕਿ ਇੱਥੇ ਪਹੁੰਚੋ।
ਪੰਥ ਲਈ ਇਕਜੁੱਟਤਾ ਜ਼ਰੂਰੀ ਹੈ?
ਨਹੀਂ ਤੁਹਾਡੇ ਕਰਕੇ ਨੇ ਵੀ ਜਿਹੜਾ ਹੈਗਾ ਤੁਸੀਂ ਆ ਰਹੇ ਹੋਗੇ ਤਾਂ ਨਹੀਂ ਇੱਥੇ ਆਏ, ਕੀ ਕਰਨਾ?
ਇਹ ਉਹਨਾਂ ਨੂੰ ਪਤਾ ਹੋਏਗਾ ਜੀ, ਮੈਂ ਕੀ ਕਹਿ ਸਕਦੀ ਹਾਂ।
ਨਹੀਂ, ਇਕਜੁੱਟਤਾ ਜ਼ਰੂਰੀ ਲੱਗਦੀ ਹੈ ਅਕਾਲੀ ਦਲ ਪੰਥ ਲਈ, ਲੱਗਦਾ ਤੁਹਾਨੂੰ ਵੀ ਜ਼ਰੂਰੀ ਹੈ?
ਦੇਖੋ, ਪੰਥ ਹੈ ਇਕੱਠਾ, ਉਹਦੇ ਵਿੱਚੋਂ ਵੱਖਰੀ ਸੋਚ ਦੇ ਲੋਕ ਵੱਖਰੇ ਹੋ ਸਕਦੇ ਹੈ, ਕਦੀ ਪੰਥ ਦੁਫੇੜ ਨਹੀਂ ਹੋ ਸਕਦਾ।
ਸੁਖਬੀਰ ਬਾਦਲ ਤਾਂ ਇਕੱਠੇ ਕਰ ਸਕਦੇ ਸੀ ਸਾਰਿਆਂ ਨੂੰ, ਕੀ ਲੱਗਦਾ?
ਸੁਖਬੀਰ ਸਿੰਘ ਬਾਦਲ ਤੇ ਇਸ ਵੇਲੇ ਤਨਖਾਹੀਏ ਕੀਤੇ ਹੋਏ, ਉਹਨਾਂ ਨੂੰ ਤਾਂ ਨਹੀਂ ਬੁਲਾਏ। ਜੇ ਤਨਖਾਹੀਆ ਨਾ ਹੁੰਦੇ, ਅਸੀਂ ਜ਼ਰੂਰ ਲੈ ਕੇ ਆਉਂਦੇ ਉਹਨਾਂ ਨੂੰ।
ਔਰ ਇੱਕ ਪਾਸੇ ਅਕਾਲੀ ਦਲ ਪਟਿਆਲਾ ਵਿਖੇ ਮਨਾ ਰਿਹਾ, ਤੁਸੀਂ ਇੱਥੇ ਮਨਾ ਰਹੇ ਹੋ, ਕੀ ਕਾਰਨ ਆ? ਵੱਖ-ਵੱਖ ਜਿਹੜਾ ਇਸ ਤਰ੍ਹਾਂ ਦਾ ਪ੍ਰੋਗਰਾਮ ਆ ਇਕੱਠੇ ਮਨਾਉਣਾ ਚਾਹੀਦਾ ਸੀ।
ਦੇਖੋ, ਪ੍ਰੋਗਰਾਮ ਤਾਂ ਇਕੱਠੇ ਮਨਾਉਣਾ ਚਾਹੀਦਾ ਸੀ। ਹਮੇਸ਼ਾ ਟੌਹੜਾ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਆਪਣੇ ਪਿੰਡ 'ਚ ਲਾਈ ਹੈ। ਸਵੇਰੇ ਚਾਰ ਵਜੇ ਨਿਕਲਦੇ ਸੀ, ਚਾਹੇ ਰਾਤ ਨੂੰ ਬਾਰਾਂ ਵੱਜ ਜਾਣ, ਆਪਣੇ ਪਿੰਡ ਆਉਂਦੇ ਸੀ। ਹੁਣ ਤੱਕ ਜਿੰਨੀਆਂ ਉਹਨਾਂ ਦੀਆਂ ਬਰਸੀਆਂ ਮਨਾਈਆਂ ਨੇ, ਜੋ ਵੀ ਉਹਨਾਂ ਦਾ ਪ੍ਰੋਗਰਾਮ ਹੋਇਆ ਉਹ ਪਿੰਡ ਹੋਇਆ। ਪਰ ਅੱਜ ਮੇਰਾ ਖਿਆਲ ਇਹ ਹੈ ਵੀ ਉਹ ਇਸ ਪ੍ਰੋਗਰਾਮ ਨੂੰ ਤਾਰਪੀਡੋ ਕਰਨਾ ਚਾਹੁੰਦੇ ਨੇ। ਸ਼੍ਰੋਮਣੀ ਕਮੇਟੀ ਦੇ ਟੌਹੜਾ ਸਾਹਿਬ ਦੇ ਦੋ ਹੀ ਸਥਾਨ ਸੀ, ਜਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂ ਪਿੰਡ ਟੌਹੜਾ। ਜਾਂ ਸਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਮਨਾਉਣੀ ਚਾਹੀਦੀ ਸੀ ਜਾਂ ਪਿੰਡ ਟੌਹੜੇ ਮਨਾਉਣੀ ਚਾਹੀਦੀ। ਆਹ ਜਿਹੜਾ ਪਟਿਆਲੇ ਰੱਖਿਆ, ਇਹ ਤਾਂ ਮੇਰਾ ਖਿਆਲ ਪ੍ਰੋਗਰਾਮ ਖਰਾਬ ਕਰਨ ਦੀ ਗੱਲ ਹੀ ਹੈ। ਇੱਥੇ ਨਹੀਂ ਤੇ ਉਸ ਪ੍ਰੋਗਰਾਮ ਦੀ ਲੀਡ ਐਨ ਕੇ ਸ਼ਰਮਾ ਲਾ ਰਿਹਾ, ਕੋਈ ਪੰਥਕ ਬੰਦਾ ਲਾਉਣਾ ਚਾਹੀਦਾ ਸੀ।
ਮੰਜੀ ਸਾਹਿਬ ਇਤਿਹਾਸਕ ਗੁਰਦੁਆਰਾ ਉੱਥੇ ਮਨਾਉਣਾ ਚਾਹੀਦਾ ਸੀ, ਉੱਥੇ ਕਿਉਂ ਨਹੀਂ ਮਨਾਇਆ ਹੈਗਾ? ਕੀ ਕਰਨਾ ਜਿਹੜਾ ਇਕੱਠ ਤਾਂ ਵੱਡੀ ਪੱਧਰ ਤੇ ਕਰ ਰਹੇ ਨੇ ਪਟਿਆਲੇ ਅਕਾਲੀ ਦਲ।
ਮੈਂ ਤਾਂ ਉਹੀ ਗੱਲ ਕਰਦਾ ਵੀ ਇਹ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ ਨਾ। ਮੰਜੀ ਸਾਹਿਬ ਮਨਾਉਂਦੇ ਤਾਂ ਅਸੀਂ ਐਪਰੀਸ਼ੀਏਟ ਕਰਦੇ ਵੀ ਠੀਕ ਹੈ, ਪਰ ਇੱਥੇ ਤਾਂ ਸਿਰਫ ਉਹ ਇਹ ਪ੍ਰੋਗਰਾਮ ਨੂੰ ਖਰਾਬ ਕਰਨ ਦੇ ਲਈ ਕਰ ਰਹੇ ਨੇ। ਸਾਰਾ ਪਿੰਡ ਲੱਗਿਆ ਹੋਇਆ, ਸਾਰਾ ਪਿੰਡ ਰੁਸ਼ਨਾਇਆ ਹੋਇਆ, ਤੁਸੀਂ ਦੇਖ ਰਹੇ ਹੋ, ਸਾਰਾ ਪਰਿਵਾਰ ਇੱਥੇ ਲੱਗਿਆ ਹੋਇਆ, ਇੱਕ ਵੀ ਪਿੰਡ ਦਾ ਬੱਚਾ ਨਹੀਂ ਹੈ ਜਿਹੜਾ ਬਾਹਰ ਹੋਵੇ। ਪਰ ਫੇਰ ਵੀ ਆਪਾਂ ਪਟਿਆਲੇ ਮਨਾ ਰਹੇ ਹਾਂ, ਇਹਦਾ ਮਤਲਬ ਕੋਈ ਨਾ ਕੋਈ ਗੱਲ ਤਾਂ ਹੈ ਹੀ ਨਾ।
ਕੀ ਲੱਗਦਾ ਵੀ ਸੁਖਬੀਰ ਬਾਦਲ ਨੂੰ ਵੀ ਸੋਚਣਾ ਚਾਹੀਦਾ ਸੀ?
ਦੇਖੋ, ਇਹਦੇ ਇਹ ਤੇ ਤਾਂ ਬਹੁਤ ਵੱਡੀ ਗੱਲ ਹੈ। ਟੌਹੜਾ ਸਾਹਿਬ ਕਿਸੇ ਇੰਡੀਵਿਜੂਅਲ ਦੇ ਲੀਡਰ ਨਹੀਂ ਸੀ, ਉਹ ਇੰਟਰਨੈਸ਼ਨਲ ਲੀਡਰ ਸੀਗੇ। ਸਾਰੀ ਜ਼ਿੰਦਗੀ ਉਹਨਾਂ ਨੇ ਪੰਥ ਨਾਲ ਲਾਈ ਹੈ, ਪੰਥਕ ਏਕਤਾ ਦੀ ਗੱਲ ਕਰੀ ਹੈ। ਜਦੋਂ ਕਿਤੇ ਉਹਨੂੰ ਕੱਢਿਆ ਵੀ ਹੈ ਤਾਂ ਵੀ ਉਹ ਪੰਥ ਤੋਂ ਬਾਹਰ ਨਹੀਂ ਗਏ ਹਨ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਤੇ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਅਮਰਿੰਦਰ ਨੇ ਕੋਰਟ 'ਚ ਲਿਆ ਕੇ ਜੇਲ੍ਹ 'ਚ ਭੇਜਿਆ, ਉਹ ਆਪ ਨਾਲ ਆਏ ਸੀ, ਪੂਰੀ ਲੜਾਈ ਲੜੀ ਔਰ ਆ ਕੇ ਬਿਆਨ ਦਿੱਤਾ ਸੀ ਕਿ ਮੈਂ, ਹਾਲਾਂਕਿ ਅਮਰਿੰਦਰ ਨਾਲ ਉਹਨਾਂ ਦੀ ਠੀਕ ਬਣਦੀ ਸੀਗੀ, ਕਿ ਮੈਂ ਮਹਿਲ ਦੀ ਇੱਟ ਤੇ ਇੱਟ ਇੱਟ ਖੜਕਾ ਦੂੰਗਾ। ਪਰ ਅੱਜ ਆਪਾਂ ਉਹਨਾਂ ਦੀ ਬਰਸੀ ਦੇ ਉੱਤੇ, ਸੌ ਸਾਲਾਂ ਦੇ ਉੱਤੇ ਇੱਦਾਂ ਦੀ ਗੱਲ ਕਰੀਏ, ਇਹ ਚੰਗੀਆਂ ਨਹੀਂ ਲੱਗਦੀਆਂ। ਉਹੀ ਗੱਲ ਕਰਦੇ ਹਾਂ ਕਿ ਵੀ ਅੱਜ ਤਾਂ ਸਾਰਿਆਂ ਨੂੰ ਇਕੱਠੇ ਹੋ ਕੇ ਪਿੰਡ ਟੌਹੜੇ ਦੇ ਵਿੱਚ ਸਭ ਕੰਮ ਕਰਨਾ ਚਾਹੀਦਾ ਸੀ। ਹਾਲਾਂਕਿ ਜਿਹੜੇ ਪ੍ਰਧਾਨ ਸਾਹਿਬ ਨੇ ਸਾਡੇ ਸ਼੍ਰੋਮਣੀ ਕਮੇਟੀ ਦੇ, ਉਹ ਸਾਰੀ ਜ਼ਿੰਦਗੀ ਜੇ ਕਿਸੇ ਦੀ ਬਦੌਲਤ ਹਨ, ਉਹ ਟੌਹੜਾ ਸਾਹਿਬ ਦੀ ਬਦੌਲਤ ਨੇ। ਅੱਜ ਉਹ ਵੀ ਆਡਾ ਲਈ ਬੈਠੇ ਨੇ।
ਦੇਖੋ, ਅੱਜ ਸੌਵਾਂ ਜਨਮ ਦਿਨ ਪੰਚ ਰਤਨ ਜਥੇਦਾਰ ਟੌਹੜਾ ਜੀ ਦਾ ਹੈਗਾ ਔਰ ਮੇਰੇ ਖਿਆਲ 'ਚ ਇਹ ਸਾਡੀ ਸ਼ਤਾਬਦੀ ਦੇ ਵਿੱਚ ਸਭ ਤੋਂ ਵਧੀਆ ਇੱਕ ਲੀਡਰ, ਇੱਕ ਸਿੱਖਾਂ ਸਿੱਖ ਕੌਮ ਦੇ ਲੀਡਰ ਇਹ ਸੀਗੇ, ਰਹਿਣਗੇ। ਔਰ ਅੱਜ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਖੁਸ਼ੀ ਦੇ ਵਿੱਚ ਹਰ ਇੱਕ ਪਾਸਿਓਂ ਸਾਰੇ ਇਕੱਠੇ ਹੋ ਰਹੇ ਨੇ, ਮਨਾਇਆ ਜਾ ਰਿਹਾ ਹੈ ਕਿ ਜਿਨ੍ਹਾਂ ਨੇ ਅਣਥੱਕ ਸੇਵਾ ਕੌਮ ਦੀ, ਸਾਡੇ ਸੂਬੇ ਦੀ, ਦੇਸ਼ ਦੀ ਕੀਤੀ, ਉਹਨਾਂ ਦੇ ਜਨਮ ਦੀ ਖੁਸ਼ੀ ਦੇ ਵਿੱਚ ਅੱਜ ਇਹ ਮਨਾਉਣ ਆ ਰਹੇ ਆ। ਮੈਂ ਵੀ ਮੱਥਾ ਟੇਕਣ ਆਈ।
ਚਰਨ ਸਿੰਘ ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਉਹਨਾਂ ਦੇ ਜੱਦੀ ਪਿੰਡ ਟੌਹੜਾ ਵਿਖੇ ਬੜੀ ਸ਼ਰਧਾ ਸਤਿਕਾਰ ਨਾਲ ਸਮੂਹ ਸੰਗਤਾਂ ਵੱਲੋਂ ਮਨਾਈ ਜਾ ਰਹੀ ਹੈ। ਟੌਹੜਾ ਸਾਹਿਬ ਇੱਕ ਬਹੁਤ ਮਹਾਨ ਪੰਥ ਪ੍ਰਸਤ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਨ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਜਿੱਥੇ ਬਹੁਤ ਵੱਡੀਆਂ ਸੇਵਾਵਾਂ ਦਿੱਤੀਆਂ, ਉਹਨਾਂ ਨੇ ਸਿੱਖ ਸੰਘਰਸ਼ ਵਿੱਚ ਆਪਣਾ ਬੜਾ ਵੱਡਮੁੱਲਾ ਯੋਗਦਾਨ ਪਾਇਆ। ਬੜੇ ਔਖੇ ਦੌਰ ਦੌਰਾਂ ਚੋਂ ਵੀ ਨਿਕਲੇ, ਪਰ ਲੇਕਿਨ ਟੌਹੜਾ ਸਾਹਿਬ ਨੇ ਸਦਾ ਹੀ ਸਿਧਾਂਤ ਦੀ, ਵਿਚਾਰਧਾਰਾ ਦੀ ਤੇ ਅਸੂਲਾਂ ਦੀ ਰਾਜਨੀਤੀ ਕੀਤੀ ਉਹਨਾਂ ਨੇ। ਅੱਜ ਸਾਰਾ ਸਿੱਖ ਜਗਤ, ਸਿੱਖ ਪੰਥ, ਗੁਰੂ ਨਾਨਕ ਨਾਮ ਲੇਵਾ ਸੰਗਤ ਜਾਂ ਕਹਿ ਸਕਦੇ ਹਾਂ ਸਾਰੇ ਪੰਜਾਬੀ ਟੌਹੜਾ ਸਾਹਿਬ ਨੂੰ ਯਾਦ ਕਰ ਰਹੇ ਆ। ਬਹੁਤ ਵੱਡਾ ਦਿਨ ਆ ਪੰਜਾਬ ਦੇ ਇਤਿਹਾਸ ਵਿੱਚ ਤੇ ਸਿੱਖ ਇਤਿਹਾਸ ਵਿੱਚ। ਰੋਜ਼-ਰੋਜ਼ ਟੌਹੜਾ ਸਾਹਿਬ ਵਰਗਾ ਵਿਅਕਤੀ ਜੰਮਦਾ ਨਹੀਂ। ਜੋ ਟੌਹੜਾ ਸਾਹਿਬ ਇੱਕ ਸਧਾਰਨ ਪਰਿਵਾਰ 'ਚ ਉੱਠ ਕੇ ਉਹਨਾਂ ਨੇ ਇੱਕ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਆ ਅਕਾਲੀ ਦਲ ਵਿੱਚ, ਸਿੱਖ ਪੰਥ ਦੀ ਰਾਜਨੀਤੀ ਵਿੱਚ ਅਤੇ ਜਿਹੜੀ ਧਾਰਮਿਕ ਸੇਵਾ ਵਿੱਚ। ਇੰਨਾ ਲੰਬਾ ਸਮਾਂ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਕੀਤੀ ਤੇ ਬੜੇ ਔਖੇ ਸਮੇਂ ਸੀ, ਬਹੁਤ ਕਰੜਾ ਵਕਤ ਸੀ ਉਦੋਂ, ਜਦੋਂ ਦਿੱਲੀ ਦੇ ਨਾਲ ਵੀ ਬੜਾ ਟਕਰਾਅ ਸੀ, ਉੱਥੇ ਚੁਰਾਸੀ ਦਾ ਹਮਲਾ ਵੀ ਹੋਇਆ। ਇਹ ਵੀ ਸਾਨੂੰ ਕਹਿਣ 'ਚ ਬੜਾ ਮਾਣ ਆ ਕਿ ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਦੇ ਰਹਿਣਗੇ ਤਾਂ ਵੱਡੇ ਸ਼ਹੀਦ ਵਜੋਂ ਜਾਣੇ ਜਾਂਦੇ ਨੇ। ਸਭ ਤੋਂ ਨੇੜੇ ਅਗਰ ਕੋਈ ਅਕਾਲੀ ਦਲ ਦਾ ਲੀਡਰ ਸੀ ਤੇ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਸਨ।
ਵੱਖ ਵੱਖ ਕਿਉਂ ਮਨਾਇਆ ਜਾ ਰਿਹਾ, ਕੀ ਕਾਰਨ ਹੈ ਇਹਦੇ ਪਿੱਛੇ?
ਉਹ ਚਲੋ ਇਹ ਤਾਂ ਛੱਡੋ ਵੱਖ ਵੱਖ ਤਾਂ ਕਿਹੜੀ ਗੱਲ ਹੈ ਜੀ, ਆਹ ਜੱਦੀ ਪਿੰਡ ਆ, ਇਹ ਆਪਣੇ ਸਾਰ ਮੇਲ ਸਿੰਘ ਖੜੇ ਆ, ਪਰਿਵਾਰ ਇੱਥੇ ਹੈਗਾ ਆ। ਉਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਸੀ ਜੇ ਤਾਂ ਇੱਥੇ ਆਉਂਦੇ ਤਾਂ ਉਹਨਾਂ ਦੀ ਸ਼ਾਨ ਵਧਣੀ ਸੀ।
ਸੱਦਾ ਦਿੱਤਾ ਉਹਨੇ?
ਸੱਦਾ ਤਾਂ ਸਾਰਿਆਂ ਨੂੰ ਦਿੱਤਾ ਹੀ ਹੈ ਜੀ, ਸੱਦਾ ਤਾਂ ਖੁੱਲ੍ਹਾ ਹੁੰਦਾ ਆ।
ਨਿੱਜੀ ਤੌਰ ਤੇ ਸੱਦਾ ਦਿੱਤਾ ਬਈ?
ਸਿੰਘ ਸਭਾਨਾਂ ਨੂੰ ਸੱਦਾ ਦਿੱਤਾ, ਸਮੁੱਚੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਸੱਦਾ ਗਿਆ, ਧਾਮੀ ਸਾਹਿਬ ਨੂੰ ਵੀ ਪਤਾ ਹੈ, ਧਾਮੀ ਸਾਹਿਬ ਬਹੁਤ ਨੇੜੇ ਰਹੇ ਆ ਟੌਹੜਾ ਸਾਹਿਬ ਦੇ। ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਖਰੇ ਤੌਰ ਤੇ ਮਨਾਉਣਾ ਸੀ ਉਹਨਾਂ ਦਾ ਇਹ ਸ਼ਤਾਬਦੀ ਦਾ ਸਮਾਗਮ, ਉਹਨਾਂ ਨੂੰ ਚਾਹੀਦਾ ਸੀ ਗੁਰਦੁਆਰਾ ਮੰਜੀ ਸਾਹਿਬ ਦੇ ਦੀਵਾਨ ਹਾਲ 'ਚ ਮਨਾਉਂਦੇ, ਅੱਜ ਨਾ ਮਨਾਉਂਦੇ, ਗਾਂਹ ਪਿਛਾਂਹ ਕਰ ਦਿੰਦੇ, ਬਹੁਤ ਵਧੀਆ ਸੀਗਾ। ਹੋ ਸਕਦਾ ਅਸੀਂ ਵੀ ਜਾ ਕੇ ਆਉਂਦੇ ਉੱਥੇ। ਪਰ ਜਿਹੜਾ ਅੱਜ ਉਹਨਾਂ ਨੇ ਇੱਕ ਮੁਕਾਬਲਾ ਕਰਦੇ ਹੋਏ ਉਹਨਾਂ ਨੇ ਇੱਕ ਵਖਰੇਵਾਂ ਖੜਾ ਕੀਤਾ ਆ ਆਪਣੇ ਇਸ ਸਮਾਗਮ ਨੂੰ ਲੈ ਕੇ, ਉਹ ਸਾਰਿਆਂ ਦੇ ਦਿਲ ਬਹੁਤ ਦੁਖਾਉਂਦਾ ਆ। ਬੜੀ ਇਸ ਗੱਲ ਦੀ ਲੋਕਾਂ 'ਚ ਨਿਰਾਸ਼ਤਾ ਵੀ ਹੈਗੀ, ਵਿਰੋਧ ਵੀ ਹੈਗਾ ਆ।
ਪੰਥ ਨੂੰ ਨੁਕਸਾਨ ਹੋ ਰਿਹਾ ਜੇ ਜਿਸ ਤਰ੍ਹਾਂ ਇਹ ਲੜਾਈ ਚੱਲ ਰਹੀ ਹੈ, ਫਿਰ ਤਾਂ ਪੰਥ ਨੂੰ ਨੁਕਸਾਨ ਹੋ ਰਿਹਾ।
ਨੁਕਸਾਨ ਤਾਂ ਦੇਖੋ ਜੀ ਪੰਥ ਦਾ ਪਹਿਲਾਂ ਹੀ ਬਹੁਤ ਹੋ ਗਿਆ, ਹੁਣ ਤਾਂ ਨੁਕਸਾਨ ਨੂੰ ਆਪਾਂ ਕਿਵੇਂ ਉਹਦੀ ਪੂਰਤੀ ਕਿਵੇਂ ਕਰਨੀ ਆ। ਇਹ ਜਿਹੜੇ ਟੌਹੜਾ ਸਾਹਿਬ ਵਰਗੀਆਂ ਸ਼ਖਸੀਅਤਾਂ, ਉਹਨਾਂ ਦੇ ਜੀਵਨ ਕਾਲ ਦਾ ਜਿਹੜਾ ਯੋਗਦਾਨ ਆ, ਜੇ ਅਗਰ ਆਪਾਂ ਉਹਨਾਂ ਨੂੰ ਯਾਦ ਕਰਾਂਗੇ, ਉਹਨਾਂ ਦੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਆਉਣ ਵਾਲੀ ਪੀੜ੍ਹੀ ਉਹਨਾਂ ਤੋਂ ਪ੍ਰੇਰਨਾ ਲਊਗੀ ਤੇ ਫਿਰ ਪੰਥ ਦਾ ਨੁਕਸਾਨ ਘਟੂਗਾ ਵੀ ਤੇ ਪੰਥ ਚੜ੍ਹਦੀ ਕਲਾ ਵੱਲ, ਵੱਲ ਜਾਊਗਾ।
ਅੱਜ ਮੇਰੇ ਮਾਨਯੋਗ ਪਿਤਾ ਸਵਰਗੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸੌ ਸਾਲ ਇਸ ਧਰਤੀ ਤੇ ਟੌਹੜਾ ਨਗਰ ਦੇ ਵਿੱਚ ਜਨਮ ਲਿਆ ਆਪਣਾ ਜੀਵਨ ਛੋਟੇ ਹੁੰਦਿਆਂ ਤੋਂ ਪਿਤਾ ਦਾ ਸਾਇਆ ਉੱਠ ਗਿਆ, ਮਾਤਾ ਦੀ ਸਰਪ੍ਰਸਤੀ 'ਚ ਰਹੇ, ਲੇਕਿਨ ਤੇਰ੍ਹਾਂ ਸਾਲ ਤੋਂ ਅੰਮ੍ਰਿਤ ਪਾਨ ਕਰਕੇ ਸਿੱਖ ਸੰਸਥਾਵਾਂ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਾਈ ਸਾਲ ਪ੍ਰਧਾਨ ਰਹਿਣਾ, ਔਰ ਕੋਈ ਵੀ ਐਸੀ ਸੰਸਥਾ ਪੰਜਾਬ ਦੀ, ਹਿੰਦੁਸਤਾਨ ਦੀ ਨਹੀਂ ਰਹੀ ਜਿਨ੍ਹਾਂ ਦਾ ਪ੍ਰਧਾਨ ਨਾ ਟੌਹੜਾ ਸਾਹਿਬ ਰਿਹਾ।
ਜੀ ਜੀ।
ਬਹੁਤ ਲੋਕਾਂ ਨੂੰ ਜਾਣਕਾਰੀ ਨਹੀਂ, ਹਜੂਰ ਸਾਹਿਬ ਅਬ ਅਬਚਲ ਨਗਰ ਨੰਦੇੜ ਦੇ ਵੀ ਤੇਰ੍ਹਾਂ ਸਾਲ ਪ੍ਰਧਾਨ ਰਹੇ ਨੇ। ਇਹ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ। ਔਰ ਜਿੰਨੇ ਗੁਰੂ ਸਾਹਿਬਾਨ ਦੇ ਗੁਰਦੁਆਰੇ ਨੇ, ਜਿੰਨੀ ਸਿੰਘ ਸਭਾਵਾਂ ਨੇ, ਜਿੰਨੀਆਂ ਸੰਸਥਾਵਾਂ ਨੇ, ਸਾਰਿਆਂ ਨੂੰ ਨਾਲ ਲੈ ਕੇ, ਸਾਰੇ ਦੇ ਹਿੰਦੁਸਤਾਨ ਦੀਆਂ ਸਟੇਟਾਂ ਨੂੰ ਨਾਲ ਲੈ ਕੇ ਹਮੇਸ਼ਾ ਹੀ ਟੌਹੜਾ ਸਾਹਿਬ ਮੂਹਰਲੀ ਕਤਾਰ 'ਚ ਖੜ੍ਹੇ।
ਅੱਜ ਦਾ